ਸਰ ਕਿਆ ਸਾਰਾ ਮਾਮਲਾ ਹੈ ਜੋ ਇੱਕ ਛੋਟੀ ਲੜਕੀ ਦਾ ਮਾਣਨੇ ਦਾ ਮਾਮਲਾ ਹੈ ਨਾਨਾ ਨਾਨੀ ਦਾ ਨਾਮ ਆ ਰਿਹਾ ਹੈ। ਹਮ ਮਿਤੀ 13 ਤਰੀਕ ਨੂੰ ਇੱਕ ਸ਼ਿਲਿੰਦਰ ਸਿੰਘ ਨਾਮ ਦਾ ਵਿਅਕਤੀ ਹੈ ਜੋ ਪਠਾਨਕੋੜ ਦਾ ਬੇਸਿਕਲੀ ਰਹਿਣ ਵਾਲਾ ਹੈ। ਉਹਨੇ ਇੱਕ ਕੰਪਲੇਨਟ ਦਰ ਕਰਾਈ ਸੀਗੀ ਥਾਣਾ ਪੋਪਰ ਦੂਗੇ। ਉਹਦੀ 6 ਮਹੀਨੇ ਦੀ ਬੱਚੀ ਹੈ ਜਿਹੜੀ ਉਕਰੋਂ ਜਿਹੜੀ ਆ ਗਾਇਬ ਆ ਮਿਲ ਨਹੀਂ ਰਹੀ। ਜਿਹਦੇ ਸਬੰਧ ਵਿੱਚ ਥਾਣਾ ਪੋਪਰ ਵਿਖੇ ਕੇਸ ਰਜਿਸਟਰ ਕੀਤਾ ਗਿਆ ਸੀ। ਔਰ ਕੇਸ ਰਜਿਸਟਰ ਕਰਨ ਤੋਂ ਬਾਅਦ ਜਿਹੜੀ ਉਦੀ ਇਨਵੈਸਟੀਗੇਸ਼ਨ ਜਿਹੜੀ ਫਰਦਰ ਅਸੀਂ ਸਟਾਰਟ ਕੀਤੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ 5-6 ਸਾਲ ਦੀ ਬੱਚੀ ਸੀਗੀ ਇਸ ਦਾ ਇਹਦੇ ਨਾਨਾ ਤੇ ਨਾਨੀ ਨੇ ਜਿਹੜਾ ਉਹ ਕਤਲ ਕਰਕੇ ਜਿਹੜੀ ਡੈੱਡ ਬੋਡੀ ਸੀਗੀ ਉਹ ਟੋਲ ਪਲਾਜ਼ਾ ਕੋ ਉੱਪਰ ਜਿਹੜਾ ਹੈਗਾ ਸਾਈਡ ਉੱਥੇ ਇੱਕ ਸਟਾਰ ਟਾਪਾ ਹੈਗਾ ਉਹਦੇ ਪਿਛਲੇ ਪਾਸੇ ਜਿਹੜੀ ਉਹ ਸਟਾਇਏ ਸੀਗੇ ਜਿਹਦੇ ਸਬੰਧ ਵਿੱਚ ਅਸੀਂ ਇਹਦਾ ਲੜਕੀ ਦਾ ਜਿਹੜਾ ਨਾਨਾ ਤੇ ਨਾਨੀ ਹੈਗੀ ਹੈ ਉਹਨੂੰ ਅਸੀਂ ਅਰੈਸਟ ਕਰ ਲਿਆ ਉਹਨਾਂ ਨੇ ਆਪਣਾ ਜਿਹੜਾ ਗੁਨਾਹ ਗੁਨਾਹ ਉਹ ਕਬੂਲ ਕਰ ਲਿਆ ਹੈਗਾ ਔਰ ਇਹਨਾਂ ਦਾ ਅਸੀਂ ਕੱਲ ਜਿਹੜਾ ਦੋ ਦਿਨ ਦਾ ਰਿਮਾਂਡ ਲਿਆ ਹੈਗਾ ਉਹ ਸਾਡੇ ਕੋਲ ਰਿਮਾਂਡ ਤੇ ਆ ਇਹ ਤਹਿਕੀਕਤ ਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਸਿਲਿੰਦਰ ਹੈਗਾ ਉਹਦੀ ਜਿਹੜੀ ਘਰ ਵਾਲੀ ਹੈਗੀ ਆ ਉਹਦੇ ਚਾਰ ਵਿਆਹ ਹੋਏ ਸੀਗੇ ਤੇ ਉਹ ਆਪਣੇ ਇੱਥੇ ਪੇਕੇ ਘਰ ਜਿਹੜੀ ਆ ਉਹ ਰਹਿਣ ਵਾਸਤੇ ਆਈ ਸੀਗੀ ਉਹਦਾ ਪਹਿਲਾਂ ਵੀ 8 ਸਾਲ ਦੀ ਬੱਚੀ ਜਿਹੜੀ ਹੈਗੀ ਆ ਤੇ ਇਹ ਵਿਆਹ ਜਿਹੜੇ ਚਾਰ ਹੋਏ ਸੀਗੇ ਉਸ ਤੋਂ ਬਾਅਦ ਇਹਦੇ ਜਿਹੜੇ ਮਦਰ ਫਾਦਰ ਲੜਕੀ ਦੇ ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਇਹ ਦੇ ਕਿਸੇ ਹੋਰ ਲੜਕੇ ਦੇ ਨਾਲ ਰਿਲੇਸ਼ਨ ਹੋ ਗਿਆ ਤਾਂ ਇਸ ਚੀਜ਼ ਤੋਂ ਤੰਗ ਪਰੇਸ਼ਾਨ ਸੀਗੇ ਇਹ ਪਹਿਲਾਂ ਜਿਹੜੀ ਇੱਕ ਲੜਕੀ ਹੈਗੀ ਆ ਉਹ ਵੀ ਅਸੀਂ ਪਾਲਦੇ ਆ ਇੱਕ ਇਹ ਲੜਕੀ ਹੋ ਗਈ ਹੈਗੀ ਆ ਇਹ ਵੀ ਅਸੀਂ ਪਾਲਾਂਗੇ ਤੇ ਇਸ ਕਰਕੇ ਉਹਨਾਂ ਨੇ ਤੰਗੀ ਦੇ ਵਿੱਚ ਆ ਕੇ ਜਿਹੜਾ ਉਹ ਆਪਣੀ ਦੂਤੀ ਦਾ ਜਿਹੜਾ ਕਤਲ ਕਰਕੇ ਜਿਹੜੀ ਡੈਡ ਬਡੀ ਸੀ ਜਿੱਦੀ ਐਸੇ ਐਨਰ ਦੇ ਵੀ ਇਹ ਬਜ਼ੁਰਗ ਦੀ ਕੋਈ 68 ਸਾਲ ਦੀ ਸੀਗੀ ਤੇ ਉਹਦੀ ਜਿਹੜੀ ਵਾਈਫ ਹੈ ਉਹਦੀ 68 ਸਾਲ ਦੀ ਸੀ ਠੀਕ ਹੈ ਗੱਲ ਕਰੀਏ ਜਿਹੜੇ ਪిల్లాੜ ਛੇ ਸਾਲ ਦੇ ਸੀ ਉਹ ਪਹਿਲਾਂ ਤਾਂ ਨਾਨਕੇ ਰਹਿੰਦੇ ਸੀ ਉਹ ਪਹਿਲਾਂ ਤੋਂ ਨਾਨਕੇ ਰਹਿੰਦੇ ਸੀ ਉਹਦੀ ਦੇਖਭਾਲ ਵੀ ਇਹੀ ਕਰਦੇ ਸੀ ਨਾਨਕੇ ਰਹਿੰਦਾ ਸੀ ਤੇ ਜਿਹੜੀ ਮਦਰ ਬੱਚੀ ਦੀ ਉਹਨਾਂ ਚਲੀ ਗਈ ਬਹੁਤ ਤੇ ਉਹ ਆਪਣਾ ਕਰਦੇ ਰਖੜੀ ਬੰਨ੍ਹਦੀ ਸੀ ਇਹ ਤੇ 10-12 ਦਿਨ ਤੋਂ ਆ ਕੇ ਰਹਿ ਰਹੀ ਸੀ ਆਪਣਾ ਤੇ ਉਸ ਦਿਨ ਵੀ ਕੋਈ ਲੜਕਾ ਇਹਨੇ ਆਪਣਾ ਪਤਾ ਲੱਗਾ ਵੀ ਉਹ ਲੈ ਕੇ ਆਈ ਸੀਗੀ ਕਿਸੇ ਬਾਹਲੇ ਲੜਕੇ ਨੂੰ ਕਹਿ ਰਹੀ ਸੀ ਵੀ ਇਹ ਮੇਰੇ ਘਰ ਵਾਲੇ ਦਾ ਕੋਈ ਰਿਸ਼ਤੇਦਾਰ ਹੈਗਾ ਤੇ ਉਹ ਵੀ ਉਸ ਦਿਨ ਉਹਦੇ ਘਰ ਰਿਆ ਸੀਗਾ ਪਰ ਇਹਦੇ ਪੇਰੈਂਟਸ ਨੂੰ ਉਸ ਦਿਨ ਵੀ ਇਹਦਾ ਪਤਾ ਲੱਗ ਗਿਆ ਸੀਗਾ ਵੀ ਇਹ ਜਿਹੜਾ ਲੜਕਾ ਆਇਆਗਾ ਕੋਈ ਇਹਨਾਂ ਦਾ ਰਿਸ਼ਤੇਦਾਰ ਨਹੀਂ ਹੈਗਾ ਕੋਈ ਗਲਤ ਲੜਕਾ ਹੀ ਸੀਗਾ ਜਿਹਦੇ ਨਾਲ ਇਹ ਰਾਤ ਰਹੀ ਸੀ ਤੇ ਉਹ ਲੜਕੀ ਲੜਕਾ ਜਿਹੜੇ ਉਹ ਸਵੇਰੇ ਆਲੇ ਨਾ ਮਾਰਨਿੰਗ ਚਲੇ ਗਏ ਸੀਗੇ ਉਸ ਤੋਂ ਬਾਅਦ ਦੇ ਇੰਨਾਂ ਨੇ ਇਹ ਜਿਹੜਾ ਵਰਕ ਕੀਤਾ ਉਹ ਜਿਹੜਾ ਇਹ ਮਦਦ ਦੇ ਨਾਲ ਕਰੇ ਕਰਵਾ ਲਈ ਆ ਮਾਮਲੇ 'ਚ ਸ਼ਾਮਿਲ ਤਕ ਉਹ ਤਪਦੀਸ਼ ਦੇ ਵਿੱਚ ਲੈ ਕੇ ਆਵਾਂਗੇ ਜੇ ਉਹ ਦਾ ਖਲਾਫ ਹੋਇਆ ਆਈ ਇੱਕ ਗੱਲ ਨੋਟਿਸ ਦੇ ਵਿੱਚ ਯਰ ਕੋਈ ਤੌਰ ਤੇ ਖਲਾਫ ਕਰਦੇ ਜਿਹੜਾ ਕਮਾਂਡਰ ਹੋ ਕੇ ਇੰਦਾ ਦੇ ਆ ਗਲਤ ਕਿਉਂ ਆਹ ਉਹ ਸਾਰੀ ਮੈਡੀਕਲ ਰਿਪੋਰਟ ਹੈਗੀ ਕੀ ਮਾਮਲਾ ਦਾ ਚੁ ਮਰਡਰ ਦਾ ਕੇਸ ਰਿਸਟਰ ਕੀਤਾ ਹੈ ਉਹ ਵੀ ਤਹਿਕੀ ਕਰਤਾ ਸੀ ਹਾਂਜੀ ਪੋਸਟਮਾਰਟਮ ਜਿਹੜਾ ਹੈਗਾ ਉਹ ਅਹ ਟੀਮ ਬਣਾ ਕੇ ਇਹ ਡਾਕਟਰਾਂ ਦੀ ਟੀਮ ਬਣਾ ਕੇ ਉਹ ਤੋਂ ਕਰਾਓ ਸੋ थैंक यू